ਦੇ ਵਿੱਚ ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੋ ਰਹੇ ਨੇ। ਚੋਰਾਂ ਨੇ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ ਅਤੇ ਦੁਕਾਨ ਤੋਂ ਨਗਦੀ ਚੋਰੀ ਕਰਕੇ ਜਿਹੜੇ ਚੋਰ ਨੇ ਉਹ ਫਰਾਰ ਹੋ ਗਏ। ਦੱਸ ਦਈਏ ਕਿ ਵਾਰਦਾਤਾਂ ਤੇ ਲਗਾਮ ਲਗਾਉਣ ਦੇ ਵਿੱਚ ਪੁਲਿਸ ਲਗਾਤਾਰ ਨਾਕਾਮ ਨਜ਼ਰ ਆ ਰਹੀ ਹੈ। ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਚੋਰਾਂ ਦੀਆਂ ਤਸਵੀਰਾਂ। ਪਿਛਲੇ ਕਈ ਦਿਨਾਂ ਤੋਂ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਇਹਨਾਂ ਦੇ ਵੱਲੋਂ ਬਣਾਇਆ ਜਾ ਰਿਹਾ ਹੈ ਤੇ ਵਾਰਦਾਤਾਂ ਤੇ ਲਗਾਮ ਲਗਾਉਣ ਦੇ ਵਿੱਚ।
ਆਪਣੀ ਦੁਕਾਨ ਹੈ ਜੀ, ਪੁਰਾਣਾ ਬਾਜ਼ਾਰ ਚੂਹੀ ਚੌਂਕ ਦੇ ਵਿੱਚ ਬੀਜਾਂ ਦੀ ਦੁਕਾਨ ਹੈ ਜੀ ਆਪਣੀ।
ਕੀ ਹੋਇਆ ਕੀ ਹੈ?
ਅਸੀਂ ਤਾਂ ਜੀ ਸਵੇਰੇ ਸੁੱਤੇ ਪਏ ਉੱਠਿਆ ਸੱਤ ਵਜੇ, ਸਾਨੂੰ ਬਾਜ਼ਾਰੋਂ ਫੋਨ ਗਿਆ ਕਿ ਤੁਹਾਡਾ ਸ਼ਟਰ ਟੁੱਟਾ ਪਿਆ ਜੀ। ਅਸੀਂ ਆਏ ਹਾਂ ਤਾਂ ਵੇਖਿਆ ਤੇ ਸ਼ਟਰ ਸਾਡਾ ਸਾਰਾ ਟੁੱਟਾ ਪਿਆ ਤੇ ਅੰਦਰ ਸਾਰਾ ਸਮਾਨ ਬਾਹਰੋਂ ਦੇਖਣੇ ਪਿਆ ਖਿਲਰਿਆ ਪਿਆ ਸਾਰਾ ਜੀ।
ਅੱਛਾ, ਅ, ਗੱਲੇ ਗੁੱਲੇ ਵੀ ਫਰੋਲੇ ਪਏ ਸਰ?
ਸਭ ਕੁਝ ਫਰੋਲਿਆ ਪਿਆ ਜੀ, ਗੱਲੇ ਗੁੱਲੇ, ਕਾਪੀਆਂ ਦੇ ਖਾਨੇ ਕੋਲ ਸਭ ਫਰੋਲਿਆ ਪਿਆ ਜੀ। ਜਿਹੜੇ ਪੈਸੇ ਪੂਸੇ ਹੈਗੇ ਸੀ ਸਭ ਲੋਕ ਲੈ ਗਏ ਨੇ ਜੀ।
ਹੂੰ ਤੇ ਇਹ ਇਹ ਬਾਜ਼ਾਰ ਦੇ ਵਿੱਚ ਲਗਾਤਾਰ ਜਿਹੜੀ ਚੋਰੀਆਂ ਹੋ ਰਹੀਆਂ ਨੇ।
ਇਹ ਪ੍ਰਸ਼ਾਸਨ ਦੀ ਨਾਕਾਮੀ ਹੈ ਜੀ। ਪ੍ਰਸ਼ਾਸਨ ਜੇ ਚੈੱਕ ਆਪਣਾ ਗਸ਼ਤ ਗੁਸ਼ਤ ਕਰਨ ਤੇ ਕੋਈ ਕੰਟਰੋਲ ਹੁੰਦਾ, ਇਹ ਤਾਂ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਨਾ ਜੀ।
ਹੂੰ ਤਾਂ ਆਏ ਦਿਨ ਬਜ਼- ਬਾਜ਼ਾਰ ਦੀ ਦੁਕਾਨਾਂ ਦੀ ਚੋਰੀ ਹੋ ਰਹੀ ਹੈ।
ਅੱਜ ਚਾਰ ਪੰਜ ਦਿਨਾਂ ਦੇ ਵਿੱਚ ਸਾਡੇ ਬਾਜ਼ਾਰ ਦੇ ਵਿੱਚ ਪੰਜ ਛੇ ਕੇਸ ਹੋ ਗਏ ਨੇ ਜੀ। ਪ- ਪਰਸੋਂ ਭਾਂਡੇ ਵਾਲਿਆਂ ਦੇ ਹੋਈ ਜੀ, ਉਦੋਂ ਪਹਿਲਾਂ ਹਕੀਮ ਦੇ ਹਕੀਮ ਦੇ ਹੋਈ ਜੇ, ਉ- ਉਦੋਂ ਪਹਿਲਾਂ ਦੋ ਕਰਿਆਨੇ ਵਾਲੇ ਦੇ ਹੋਈਆਂ ਜੇ। ਜੇ ਤਾਂ ਦੇਖ ਲਓ ਕਿ ਸਵੇਰੇ ਉੱਠੋ ਤਾਂ ਤੁਹਾਨੂੰ ਕੋਈ ਨਾ ਕੋਈ ਨਿਊਜ਼ ਇਹੀ ਮਿਲਦੀ ਹੈ ਕਿ ਫਲਾਣੇ ਦਾ ਸ਼ਟਰ ਟੁੱਟ ਗਿਆ, ਫਲਾਣੇ ਦੀ।